ਨੌਜਵਾਨ ਮੁੰਡਿਆਂ ਨੂੰ ਗਲਤ ਸੰਗਤ ਤੋਂ ਕਿਵੇਂ ਬਚਾਇਆ ਜਾਵੇ? ਬਹੁਤ ਸਾਰੇ ਮੁੰਡੇ ਟੈਲੈਂਟ ਵਾਲੇ ਹੁੰਦੇ ਆ, ਪਰ ਇੱਕ ਗਲਤ ਸੋਚ ਉਹਨਾਂ ਦੀ ਪੂਰੀ ਜ਼ਿੰਦਗੀ ਉਲਟੀ ਦਿਸ਼ਾ 'ਚ ਮੋੜ ਦਿੰਦੀ ਆ। ਅੱਜ ਅਸੀਂ ਗੱਲ ਕਰਾਂਗੇ ਗਲਤ ਸੰਗਤ ਤੋਂ ਆਪਣੇ ਆਪ ਨੂੰ ਕਿਵੇਂ ਬਚਾਇਆ ਜਾਵੇ। ਜੇਕਰ ਤੁਸੀਂ ਇਹ ਜਾਣਨਾ ਚਾਹੁੰਦੇ ਜੇ ਕਿ ਗਲਤ ਸੰਗਤ ਤੋਂ ਕਿਸ ਤਰ੍ਹਾਂ ਬਚਿਆ ਜਾਵੇ, ਤਾਂ ਤੁਸੀਂ ਠੀਕ ਵੀਡੀਓ ਤੇ ਆਏ ਹੋ। ਕਿਰਪਾ ਕਰਕੇ ਵੀਡੀਓ ਨੂੰ ਪੂਰਾ ਦੇਖਿਓ ਜੇ, ਕਿਉਂਕਿ ਵੀਡੀਓ ਦੇ ਵਿੱਚ ਉਹ ਵਾਲੇ ਪੁਆਇੰਟ ਦੱਸੇ ਜਾ ਰਹੇ ਆ ਜਿਨ੍ਹਾਂ ਪੁਆਇੰਟਾਂ ਨੂੰ ਤੁਸੀਂ ਵਰਤ ਕੇ ਆਪਣੀ ਜ਼ਿੰਦਗੀ ਦੇ ਵਿੱਚੋਂ ਗਲਤ ਸੰਗਤ ਨੂੰ ਪੂਰੀ ਤਰ੍ਹਾਂ ਖਤਮ ਕਰ ਸਕਦੇ ਜੇ। ਨੰਬਰ 1 ਤੇ ਆ ਜਾਂਦਾ, ਗਲਤ ਸੰਗਤ ਕਿਹੜੀ ਹੁੰਦੀ ਆ? ਜਿਹੜੇ ਦੋਸਤ ਤੈਨੂੰ ਨਸ਼ੇ ਵੱਲ ਲੈ ਕੇ ਜਾਣ, ਪੜ੍ਹਾਈ ਜਾਂ ਕੰਮ ਤੋਂ ਦੂਰ ਕਰਨ ਤੇ ਮਾਪਿਆਂ ਦੀ ਗੱਲ ਹਲਕੀ ਕਰਕੇ ਦਿਖਾਉਣ, ਉਹ ਦੋਸਤ ਨਹੀਂ, ਨੁਕਸਾਨ ਹੁੰਦੇ ਨੇ। ਸਹੀ ਦੋਸਤਾਂ ਦੀ ਪਹਿਚਾਣ ਕਿਵੇਂ ਕਰੀਏ? ਸਹੀ ਦੋਸਤ ਉਹ ਹੁੰਦਾ ਹੈ ਜੋ ਤੈਨੂੰ ਗਲਤ ਕੰਮ 'ਚੋਂ ਰੋਕ ਲਵੇ, ਨਾ ਕਿ ਗਲਤ ਕੰਮ 'ਚ ਲਾ ਦੇਵੇ। ਨੰਬਰ 3 ਤੇ ਆ ਜਾਂਦਾ, ਖਾਲੀ ਸਮੇਂ ਤੋਂ ਸਾਵਧਾਨ। ਜਦੋਂ ਮੁੰਡਾ ਖਾਲੀ ਰਹਿੰਦਾ ਆ, ਉਹ ਗਲਤ ਰਸਤੇ ਤੇ ਜ਼ਿਆਦਾ ਜਲਦੀ ਜਾਂਦਾ ਆ। ਆਪਣੇ ਆਪ ਨੂੰ ਖੇਡਾਂ, ਜਿੰਮ, ਨਵੇਂ ਕੰਮ ਸਿੱਖਣ ਵਿੱਚ ਬਿਜੀ ਰੱਖੋ। ਨੰਬਰ 4 ਤੇ ਆ ਜਾਂਦਾ, ਨਾ ਕਹਿਣ ਦੀ ਹਿੰਮਤ ਰੱਖੋ। ਹਰ ਗੱਲ 'ਚ ਹਾਂ ਕਰਨਾ ਦੋਸਤੀ ਨਹੀਂ, ਕਈ ਵਾਰ ਨਾ ਕਹਿਣਾ ਆਪਣੀ ਜ਼ਿੰਦਗੀ ਨੂੰ ਬਚਾਉਣ ਵਰਗਾ ਹੁੰਦਾ ਏ। ਨੰਬਰ 5, ਮਾਪਿਆਂ ਨਾਲ ਗੱਲ ਕਰੋ। ਜੇ ਘਰ 'ਚ ਦਿਲ ਦੀ ਗੱਲ ਹੋਵੇ ਤਾਂ ਬਾਹਰ ਗਲਤ ਲੋਕਾਂ ਦੀ ਲੋੜ ਨਹੀਂ ਪੈਂਦੀ। ਨੰਬਰ 6, ਸੋਸ਼ਲ ਮੀਡੀਆ ਤੇ ਸਿਆਣਪ। ਹਰ ਰੀਲ, ਹਰ ਵੀਡੀਓ ਸਹੀ ਨਹੀਂ ਹੁੰਦੀ। ਗਲਤ ਕੰਟੈਂਟ ਦਿਮਾਗ ਨੂੰ ਗਲਤ ਦਿਸ਼ਾ ਦਿੰਦਾ ਏ। ਨੰਬਰ 7, ਆਪਣੇ ਗੋਲ ਬਣਾਓ। ਜਿਸ ਮੁੰਡੇ ਕੋਲ ਟੀਚਾ ਹੁੰਦਾ ਏ, ਉਹ ਗਲਤ ਸੰਗਤ ਤੋਂ ਆਪਣੇ ਆਪ ਹੀ ਦੂਰ ਰਹਿੰਦਾ ਆ। ਯਾਦ ਰੱਖੋ, ਗਲਤ ਸੰਗਤ ਮਜ਼ਾ ਥੋੜ੍ਹਾ ਦਿੰਦੀ ਏ, ਪਰ ਨੁਕਸਾਨ ਸਾਰੀ ਉਮਰ ਦਾ ਦਿੰਦੀ ਆ।